ਪੰਜਾਬੀਓ, ਓਏ ਆਹ ਦੇਖ ਲੋ, ਲੱਖੇ ਦੇ ਨਾਲ ਜਮਾ ਸ਼ਰੇਆਮ ਧੱਕਾ ਯਾਰ। ਉਹ ਮਰ ਗਏ ਓਏ ਹੋ ਲੁਧਿਆਣੇ ਵਾਲੇ, ਆ ਲੁਧਿਆਣੇ ਵਾਲੇ ਮਰ ਗਏ ਜਮਾ, ਮਰੀਆਂ ਜ਼ਮੀਰਾਂ ਵਾਲੇ ਸਿੱਧ ਹੋਏ ਨੇ। ਗੇਟ ਦੇ ਵਿੱਚ ਉਹਨਾਂ ਦੇ ਜਾ ਕੇ ਗੱਡੀ ਰੁਕ ਜਾਂਦੀ ਆ। ਮੈਂ ਤੁਹਾਨੂੰ ਦਿਖਾਊਂਗਾ ਵੀ, ਤੁਸੀਂ ਦੇਖ ਵੀ ਲਈ ਹੋਣੀ ਆ ਯਾਰ। ਪਰ ਇੱਕ ਗੱਲ ਸਾਬਤ ਹੁੰਦੀ ਹੈ ਇੱਥੋਂ, ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੀਆਂ ਜ਼ਮੀਰਾਂ ਮੈਂ ਕਹਿੰਦਾ ਵੀ ਅੱਧਿਆਂ ਦੀਆਂ ਤਾਂ ਮਰ ਹੀ ਗਈਆਂ ਨੇ ਯਾਰ। ਉਹ ਗੱਡੀ ਬੰਦ ਗਲੀ ਦੇ ਵਿੱਚ ਜਾ ਵੜਦੀ ਆ। ਪਿੰਡ ਦੇ ਲੋਕ ਪਤਾ ਕੀ ਕਹਿੰਦੇ ਸੀ? ਕਹਿੰਦੇ ਚੋਰ ਆ ਗਏ ਜੀ, ਚੋਰ ਆ ਗਏ ਜੀ। ਉਹ ਲੱਖੇ ਨੂੰ ਜਦੋਂ ਪਤਾ ਲੱਗਿਆ, ਕਹਿੰਦੇ ਬਾਈ ਅਕੇ ਕੀ ਕਹਿੰਦੇ ਨੇ ਲੱਖੇ ਨੂੰ? ਕਹਿੰਦੇ ਕਿ ਬਾਈ ਇਹ ਤਾਂ ਐਂ ਕਹਿੰਦੇ ਕਿ ਚੋਰ ਆ ਗਏ ਜੀ। ਇਹ ਕਰਤੂਤ ਦੇਖ ਲਓ ਲੁਧਿਆਣੇ ਦੇ ਲੋਕਾਂ ਦੀ। ਤੇ ਬੰਦਿਆਂ ਨੂੰ ਯਾਰ ਬੰਦ ਗਲੀ ਦੇ ਵਿੱਚ ਚਲੋ ਨਹੀਂ ਪਤਾ ਲੱਗਿਆ, ਗੱਡੀ ਵੜ ਗਈ ਤੇ ਕੋਈ ਬਾਹਰ ਨਹੀਂ ਨਿਕਲਿਆ। ਪੰਜਾਬ ਦੇ ਲੁਧਿਆਣੇ ਪਿੰਡ ਦੇ ਵਿੱਚ ਦੀ ਗੱਲ ਹੈ ਇਹ, ਕੋਈ ਵੀ ਨਹੀਂ ਨਿਕਲਿਆ। ਸਿੱਧ ਹੁੰਦੀ ਹੈ ਗੱਲ ਇੱਥੋਂ ਵੀ ਜ਼ਮੀਰ ਮਰ ਗਿਆ। ਫਿਰ ਗੱਲ ਯਾਦ ਆ ਜਾਂਦੀ ਹੈ ਭਿੰਡਰਾਂ ਵਾਲੇ ਦੀ, ਕਹਿੰਦਾ ਮੈਨੂੰ, ਕਹਿੰਦਾ ਜਿਹੜੇ ਉਹਨੂੰ ਮੌਤ ਸਮਝਦਾ ਮੈਂ ਜਦੋਂ ਜ਼ਮੀਰ ਮਰ ਜਾਂਦਾ ਬੰਦੇ ਦਾ। ਤੇ ਆ ਮਰੀਆਂ ਜ਼ਮੀਰਾਂ ਵਾਲੇ ਆ ਤੁਹਾਡੇ ਸਾਹਮਣੇ ਸਿੱਧ ਹੋਏ ਨੇ। ਮੈਂ ਤੁਹਾਨੂੰ ਪਹਿਲਾਂ ਇਹਦਾ ਵੀਡੀਓ ਦਿਖਾਉਣਾ 2 ਮਿੰਟ ਦਾ, ਕੁਝ ਸਕਿੰਟਾਂ ਦਾ ਹੀ ਆ। ਇਹ ਦੇਖ ਕੇ ਯਾਰ ਮੈਨੂੰ ਬੜਾ ਗੁੱਸਾ ਚੜਿਆ ਵੀ ਯਾਰ ਆ ਗਲਤ ਬਹੁਤ ਲੋਕਾਂ ਨੇ ਕੀਤੀ ਸਾਡੇ ਪੰਜਾਬ ਦਿਆਂ ਨੇ। ਆਹ ਸੁਣ ਲਓ ਪਹਿਲਾਂ ਯਾਰ।
ਕਰਾਈ ਜਾਂਦੇ ਆ। ਕਹਿੰਦੇ ਚੋਰ ਆ, ਮੂਹਰੇ ਕਰਦੇ।
ਚੋਰ ਆ ਕਹਿੰਦੇ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਮੋੜ, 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 ਮੋੜ।
ਉੱਤਰ ਕੇ ਭੱਜ ਲੈ ਮੇਰਾ ਮੋੜ ਸੀ।
ਹੈਂ?
ਉੱਤਰ ਕੇ ਭੱਜ।
ਖੜ ਜਾ, ਖੜ, ਮੋੜ, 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 ਮੋੜ।
ਮੋੜ,
ਮੋੜ, ਭੈਣ ਚੋਦ, ਲੱਗ ਲੱਗਿਆ ਹੋਇਆ। ਖੜ, ਖੜ, ਮੋੜ, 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 ਮੋੜ। ਭੈਣ ਦਾ ਯਾਰਾ ਬੰਦ ਬੀਜ ਬਾਲਦੀ। ਮੋੜ, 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 ਭੈਣ ਦਾ ਯਾਰਾ ਮੋੜ ਲਾ।
ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ, ਗੱਡੀ ਮਾਰ।
ਉਹ ਮੋੜ ਲਾ।
ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆਹ ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ, ਜਵਾਬ ਥੋੜਾ ਹਿੱਸਾ ਲਾ ਓਏ।
ਗੱਡੀ ਮੇਰੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ।
ਉਹ ਰੇਹੜੀ ਵਾਲੇ ਨੇ ਕਿਹਾ, ਤੂੰ ਕਿਉਂ ਵੈਰੀ ਬਣਿਆ ਓਏ?
ਤੂੰ ਤਾਂ ਪੰਜਾਬੀ ਹੈ, ਤੂੰ ਹੀ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ।
ਅੱਗ ਲਾ ਦਿਓ ਵੀ, ਮਾਰ ਦਿਓ।
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ।
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, Lakha Sidhana ਘੇਰ ਲਿਆ, ਲੁਧਿਆਣੇ ਜਾਂਦਾ। ਕਿਉਂ ਬਾਈ, ਕੀ ਗੱਲ ਆ?
ਕਿਉਂ?
ਗਲਤ ਕਰਦੇ ਸੀ ਅਸੀਂ ਗਲਤ ਕਰਦੇ ਆ?
ਕਾਹਦੇ ਲਈ ਦੱਸੋ? ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਪੀਂਦੇ ਨੀ, ਹੁਣ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ। ਓਏ ਲੋਕ ਖੁੱਦੂ ਆ ਭੈਣ ਚੋਦ।
ਉਹ ਰੇਹੜੀ ਵਾਲਾ ਵੀ ਜਾਣ ਕੇ ਵਿੱਚ ਲਵਾਤਾ।
ਆ ਰੇੜੀ ਵਾਲੇ ਲੋਕ ਹੁਣ ਤੱਕ ਕਿੱਥੋਂ
ਹੁਣ ਗੱਡੀ ਨੀ ਨਿਕਲਣੀ ਬਈ, ਗਲੀ ਭੀੜੀ ਫਸ ਗਈ ਇੱਥੇ। ਲੈ ਬਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ ਭੈਣ ਚੋਦ ਪਿੰਡ ਦੇ।
ਤੇ ਰਾਮਾ ਪਤਾ ਨਹੀਂ ਕਿਹਦਾ ਹੈ।
ਰਾਮਾ ਸ਼ਾਇਦ, ਰਾਮਾ ਪਿੰਡ।
ਨਹੀਂ ਨਹੀਂ, ਇਹ ਤਾਂ ਯਾਰ ਭੈਣ ਚੋਦ ਲੁਧਿਆਣੇ ਦੇ ਨੇੜੇ ਸੀਗਾ ਉਹਦਾ। ਕੀ ਨਾਮ ਹੈ, ਕੀ ਨਾਮ ਸੀ ਯਾਰ ਭੈਣ ਚੋਦ, ਪਿੰਡ ਦਾ ਨੀ ਪਤਾ ਨੀ ਲੱਗਿਆ।
ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰਾ ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਚ ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨੀ ਕਿਹੜਾ ਭੈਣ ਚੋਦ ਉਹ ਟਰੈਕਟਰ ਜਾਂ ਮਰਵਾਦਾ ਸੀ
ਮੁੱਲਾਂਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ, ਸਟੀਕਰ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ ਦੇਣ।
ਪੱਟ ਲੈਂਦੇ ਕੋਈ ਨੀ।
ਆਹ ਦੇਖ ਲਓ ਨਾ ਬੱਚੜਾਂ ਦਾ ਹਾਲ ਓਏ, ਬੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨੀ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਮੈਂ ਕਰ ਦੇ ਵਿੱਚ ਕਰ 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 ਪਿੱਛੇ।
ਪਿੱਛੇ ਗੱਡੀ ਲਾ ਕੇ ਨਾਲ ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਆਹ ਵਿੱਚ ਵਿੱਚ ਮਾਰੀ ਮਗਰ ਬੈਠਾ।
ਪਿੰਡ ਵਾਲਾ ਇੱਕ ਵੀ ਬੰਦਾ ਨਹੀਂ ਨਿਕਲਿਆ। ਉਹ ਦੇਖਦੇ ਰਹੇ ਵੀ ਯਾਰ ਕੋਈ ਆਊਗਾ, ਮਦਦ ਕਰੂਗਾ, ਬਾਹਰ ਆਉਣਗੇ ਲੋਕ। ਜੇਕਰ ਆ ਜਾਂਦੇ ਯਾਰ, ਪੰਜ ਸੱਤ ਪੁਲਿਸ ਵਾਲੇ ਸੀ ਪਤੰਦਰੋਂ, ਨਿਕਲ ਜਾਂਦੇ ਯਾਰ ਯੋਧੇ ਸਾਡੇ ਉੱਥੋਂ ਯਾਰ। ਦੇਖ ਲਈ ਪੰਜਾਬ ਦੀ ਦਸ਼ਾ ਆ, ਬੇਕਰਤੂਤੇ ਲੋਕ ਲੁਧਿਆਣੇ ਦੇ, ਮਰੀਆਂ ਜ਼ਮੀਰਾਂ ਵਾਲੇ ਜਮਾ ਮਰ ਗਏ। ਉੱਤੋਂ ਸਰਕਾਰ ਵੀ ਮਰੀ ਪਈ ਆ। ਤੇ ਅਫਸਰਾਂ ਨੂੰ ਚਾਹੀਦਾ ਯਾਰ ਵੀ ਅਸੀਂ ਕਿਉਂ ਹੱਥ ਕਰਾਈਏ, ਟਪਾ ਦਿੰਦੇ ਲੱਖੇ ਨੂੰ। ਉਹ ਕਿਹੜਾ ਕੋਈ ਜੁਰਮ ਕਰਦਾ ਸੀ? ਕੋਈ ਦਾਰੂ ਵੇਚਣ ਨਹੀਂ ਜਾਂਦਾ ਸੀ, ਕੋਈ ਭੁੱਕੀ ਦਾ ਸਮਗਲਿੰਗ ਨਹੀਂ ਹੈ ਕਰਦਾ ਸੀਗਾ ਉਹ। ਤੇ ਤੁਸੀਂ ਆਪਦੇ ਭਰਾਵਾਂ ਨੂੰ ਡੰਡੇ ਮਾਰਦੇ ਹੋ, ਪ੍ਰਵਾਸੀਆਂ ਦੀ ਸਟੇਜ ਲੱਗੀ ਪਈ ਆ, ਸ਼ਰਮ ਕਰੋ।
ਇਹ ਸਰਕਾਰ ਵੀ ਡੁੱਬ ਗਈ ਹੈ ਜਮਾ, ਨੱਕ ਡਬੋ ਕੇ ਮਰ ਗਈ ਹੈ। ਉਹੀ ਮੁੱਖ ਮੰਤਰੀ ਹੈ ਇਹ ਜਿਹੜਾ ਕਹਿੰਦਾ ਹੁੰਦਾ ਸੀ ਆਹ ਬੁੱਢੇ ਨਾਲੇ ਤੇ ਰਾਜਨੀਤੀ ਕਰਕੇ ਸਰਕਾਰ ਬਣਾਈ। ਸਾਡੇ ਲੋਕਾਂ ਨੂੰ ਇਹਦੀ ਪਹਿਲੀ ਵਾਰ ਦੀ ਝਲਕ ਦਾ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਐਂ ਕਰੂਗਾ ਇਹ। ਤਾਂ ਦੇਖ ਲਓ ਤੁਹਾਡੇ ਸਾਹਮਣੇ ਟਾਕੀਆਂ ਪੱਟ, ਬੁਰੇ ਹਾਲ ਯਾਰ। ਇਹ ਪੰਜਾਬ ਦਾ ਰੁਤਬਾ ਦੇਖ ਲਓ ਕਿੱਧਰ ਨੂੰ ਚਲਿਆ ਗਿਆ ਯਾਰ। ਜਿਹੜਾ ਪੰਜਾਬ ਕਹਿੰਦੇ ਸੀ ਸਾਡਾ ਪੰਜਾਬ ਸੂਰਵੀਰਾਂ ਦੀ ਧਰਤੀ ਤਾਂ ਹੈਗਾ, ਪਰ ਇੱਥੇ ਕੁਝ ਲੋਕਾਂ ਦਾ ਜ਼ਮੀਰ ਆ ਜਿਹੜਾ ਉਹ ਖਤਮ ਹੋ ਗਿਆ, ਪੱਕਾ ਖਤਮ ਹੋ ਗਿਆ, ਮਰ ਗਏ ਲੋਕ ਜਮਾ। ਲੁਧਿਆਣੇ ਵਾਲਿਓ, ਤੁਸੀਂ ਮਰੀ ਜ਼ਮੀਰ ਵਾਲਿਓ, ਮਰੀ ਜ਼ਮੀਰ ਵਾਲੇ, ਤੁਹਾਡੇ ਜਵਾਕ ਮਰ ਰਹੇ ਆ ਪਾਣੀ ਦੇ ਨਾਲ ਤੇ ਫੇਰ ਵੀ ਤੁਹਾਡੀ ਜ਼ਮੀਰ ਮਰੀ ਪਈ ਹੈ। ਉਹ ਕੋਸੋਂ ਦੂਰੋਂ ਤੁਹਾਡੇ ਕੋਲ ਚੱਲ ਕੇ ਕੋਈ ਆਉਂਦਾ, ਅਸੀਂ ਬੁੱਢਾ ਨਾਲਾ ਬੰਦ ਕਰ ਦਿਆਂਗੇ, ਤੇ ਤੁਸੀਂ ਉਸੇ ਬੰਦੇ ਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ। ਤੁਹਾਡੀਆਂ ਗਲੀਆਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਲੱਖੇ ਸਿਧਾਣੇ ਦੀ। ਜਮਾ ਮਰੀਆਂ ਜ਼ਮੀਰਾਂ ਵਾਲੇ, ਚੂੜੀਆਂ ਨਾ ਪਾ ਲਓ ਆਪਦੀਆਂ ਘਰ ਵਾਲੀਆਂ ਦੀਆਂ। ਕਿਉਂ ਊਂ ਤਾਂ ਤੁਹਾਡੀ ਮਰਦਾਨਗੀ ਅੱਜ ਦਿਸ ਗਈ ਹੈ, ਪੂਰੇ ਪੰਜਾਬ ਦੇ ਵਿੱਚ ਮੈਸੇਜ ਗਿਆ ਤੁਹਾਡੀ ਨਾਮਰਦਾਨਗੀ ਦਾ। ਜਿਹੜਾ ਯੋਧਾ ਸਾਡਾ ਤੁਸੀਂ ਅੱਜ ਇਹ ਚੁਕਵਾਇਆ ਆਪਦੀ ਗਲੀ ਦੇ ਵਿੱਚ, ਆਪਦੇ ਬਾਰਾਂ ਦੇ ਵਿੱਚ ਕੁੰਡੇ ਲਾ ਲਏ ਤੁਸੀਂ। ਉਹ ਅਨਾਊਂਸਮੈਂਟ ਵਾਲਾ ਸਪੀਕਰ ਦਿਖ ਰਿਹਾ ਸੀ ਲੱਖੇ ਹੋਰਾਂ ਨੂੰ ਗੁਰਦੁਆਰੇ ਦਾ। ਉਹ ਕਹਿੰਦੇ ਹੁਣ ਅਨਾਊਂਸਮੈਂਟ ਕਰੀਏ ਤਾਂ ਕਰੀਏ ਕਿਵੇਂ ਯਾਰ, ਜਦੋਂ ਗੱਡੀ ਤਾਂ ਘਿਰ ਗਈ ਹੈ। ਤੇ ਉੱਥੇ ਕੋਈ ਅੰਨ੍ਹੇ ਨੂੰ ਕਿਸੇ ਨੂੰ ਐ ਨਹੀਂ ਆਇਆ ਵੀ ਇਹ ਮੈਂ ਇਕੱਲਾ ਜੇ ਨਾ ਕੁਝ ਕਰ ਸਕਦਾ, ਇਕੱਲੇ ਬੰਦੇ ਦੀ ਜੁਰਤ ਨਹੀਂ ਹੈਗੀ ਸੀ ਕਰ ਜਾ ਕੇ ਗੁਰਦੁਆਰੇ ਦੇ ਵਿੱਚ ਬੋਲ ਦਿੰਦਾ ਵੀ ਪਿੰਡ ਵਾਸੀਓ, ਲੱਖੇ ਸਿਧਾਣੇ ਨੂੰ ਘੇਰ ਰੱਖਿਆ, ਇਕੱਠੇ ਹੋ ਜਾਓ ਬਾਈ, ਪੁਲਿਸ ਨੂੰ ਘੇਰਾ ਪਾਓ। ਚੋਰੀਓਂ ਬੋਲ ਕੇ ਨਿਕਲ ਜਾਂਦਾ, ਕੋਈ ਜ਼ਿਆਦਾ ਡਰ ਲੱਗਦਾ ਯਾਰ, ਆਪੇ ਪਿੰਡ ਜਾਗ ਜਾਂਦਾ। ਪਰ ਇੱਥੋਂ ਸਿੱਧ ਹੋ ਗਿਆ ਵੀ ਨਾ ਮਰਦਾਨਗੀ ਦੇ, ਬੁਜ਼ਦਿਲੀ ਦੇ ਨਮੂਨੇ ਹੋ ਤੁਸੀਂ। ਲੁਧਿਆਣੇ ਦੀਆਂ ਗਲੀਆਂ ਦੇ ਵਿੱਚ ਅੱਜ ਸਿਧਾਣੇ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਇੱਥੋਂ ਸਿੱਧ ਹੁੰਦੀ ਹੈ ਗੱਲ। ਨਾ ਮਰਦ ਬੰਦੇ ਹੋ ਤੁਸੀਂ, ਚੂੜੀਆਂ ਪਾ ਲਓ ਆਪਦੀਆਂ ਘਰ ਵਾਲੀਆਂ ਦੀਆਂ, ਵੀ ਅੱਜ ਤੁਸੀਂ ਜਿਹੜਾ ਸੂਰਵੀਰ ਉਹ ਚੁਕਵਾਇਆ ਆਪਦੀਆਂ ਗਲੀਆਂ ਦੇ ਬਾਰਾਂ ਦੇ ਵਿੱਚੋਂ। ਉਹ ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਲੱਖੇ ਨੂੰ ਕੀ ਨਫਾ ਇਸ ਗੱਲ ਦਾ, ਜਿਹੜਾ ਕਿਹੜਾ ਮੇਰਾ ਸਾਲਾ ਮੰਨ ਜਾਂਦਾ ਲੱਖਾ ਆ ਜੀ, ਫਲਾਨਾ ਜੀ। ਓਏ ਸਾਲਿਓ, ਉਹ ਜਿਹੜਾ ਕੰਮ ਕੋਈ ਸਰਕਾਰਾਂ ਨਹੀਂ